ਸਤਿ ਸ੍ਰੀ ਅਕਾਲ ਜੀ। ਹੁਣ ਕਰਦੇ ਆਪਾਂ ਵਲੌਗ ਦੀ ਸ਼ੁਰੂਆਤ। ਹੋਰ ਤੁਸੀਂ ਕਿੱਦਾਂ ਹੋਵੋਗੇ ਜੀ? ਤੇ ਅੱਜ ਮੈਂ ਦੁਕਾਨ ਤੇ ਛੇਤੀ ਆ ਗਿਆ ਕਿਉਂਕਿ ਅੱਜ ਮੈਂ ਸਕੂਲੇ ਗਿਆ ਨਹੀਂ ਸੀਗਾ ਤੇ ਅੱਜ ਪਿਆ ਸੀਗਾ ਮੀਂਹ, ਤਾਂ ਕਰਕੇ ਮੈਂ ਸਕੂਲੇ, ਸਵੇਰੇ ਬਹੁਤ ਮੀਂਹ ਪਿਆ, ਤਾਂ ਕਰਕੇ ਮੈਂ ਦੁਕਾਨ ਵੀ ਅੱਜ ਲੇਟ ਖੁੱਲ੍ਹੀ ਆ। 11 ਵਜੇ ਦੁਕਾਨ ਖੁੱਲ੍ਹੀ ਅੱਜ। ਅੱਧਾ ਸਮਾਨ ਇੱਧਰ, ਅੱਧਾ ਸਮਾਨ ਉੱਧਰ, ਉੱਧਰ ਖਾਲੀ ਕਰਤਾ ਸਮਾਨ, ਅੱਧੇ ਬਾਹਰ ਵੀ ਕੱਢੇ ਆ। ਤੇ ਆ ਮਹਾਂਵੀਰ ਭਾਈ ਝਾੜੂ ਫੇਰਨ ਡਏ ਆ। ਮਹਾਂਵੀਰ ਭਾਜੀ, ਆਹ ਪਜਾਮਾ ਕਿੱਥੋਂ ਪਾਇਆ?
ਨਵਾਂ ਲਿਆ, ਕਿੰਨੀ ਵਾਰ ਤੈਨੂੰ ਦੱਸਾਂ, 750 ਦਾ।
ਉੱਥੋਂ ਜੋਤੀ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਹੁਣ ਸਾਡਾ ਹੋ ਗਿਆ ਹੈ ਚਾਹ ਪੀਣ ਦਾ ਟਾਈਮ। ਪਿਊਸ਼ ਸਾਡੇ ਨਾਲ ਆ। ਪਿਊਸ਼, ਚਾਹ ਪੀਣੀ ਓਏ? ਭੁਜੀਆ ਖਾਣਾ ਨਾਲ? ਬਿਸਕੁਟ? ਫੇਰ ਕੀ ਖਾਣਾ?
ਕੱਲਾ ਚਾਹ ਪੀਣਾ।
ਚਾਹ ਹੀ ਪੀਣੀ ਇਕੱਲੀ? ਸ਼ੁਕਰੀਆ ਕਿ ਤੂੰ ਵੀ ਅੱਜ ਕਿਹਾ। ਲੋ ਜੀ, ਚਾਹ ਪੀਣ ਲੱਗੇ ਆ। ਪ੍ਰਿਯਾਂਸ਼ੂ ਗਿਆ ਬਿਸਕੁਟ ਲੈਣ। ਸਾਡਾ ਚਾਹ ਪੀਣ ਦਾ ਟਾਈਮ ਹੋ ਗਿਆ। ਲੋਕਾਂ ਦਾ ਰੋਟੀ ਖਾਣ ਦਾ ਟਾਈਮ ਇਸ ਲਈ ਹੋਇਆ ਹੁੰਦਾ, ਸਾਡਾ ਚਾਹ ਪੀਣ ਦਾ ਹੋਇਆ।
ਹਾਂਜੀ, ਹੁਣ ਆਪਾਂ ਆਏ ਰੋਟੀ ਲੈਣ ਤੇ ਆਪਾਂ ਰੋਟੀ ਉਹ ਪੈਕ ਹੋਣ, ਉਹ ਰੋਟੀ ਇੱਥੇ ਪੈਕ ਹੋਣ ਡਈ ਆ। ਮੈਂ ਇੱਥੇ ਬੈਠਾ ਦੇਖਣ ਡਿਆ ਵਾਂ ਤੇ ਰੋਟੀ ਹੁਣ ਪੈਕ ਹੋ ਜਾਊਗੀ, ਉਹਦੇ ਬਾਅਦ ਆਪਾਂ ਜਾਣਾ ਦੁਕਾਨ ਤੇ, ਤੇ ਉੱਥੇ ਦਾ ਵਲੌਗ ਤੁਹਾਨੂੰ ਦਿਖਾਉਂਦੇ ਆ। ਆਪਾਂ ਇੱਥੋਂ ਤੁਰਨ ਲੱਗੇ ਆ ਤੇ ਆਪਾਂ ਦਿੰਨੇ ਆ। ਇੱਥੋਂ ਹੋ ਗਈ ਮੋਟਰ ਬੰਦ ਤੇ ਹੁਣ ਆਪਾਂ ਅੰਦਰ ਜਾ ਕੇ ਰੋਟੀ ਚੱਕ ਲਈਏ। ਆਪਾਂ ਕੰਮ ਕੁਮ ਕੀਤਾ ਸੀਗਾ, ਕੱਪੜੇ ਕੁਪੜੇ ਧੋਤੇ ਸੀਗੇ, ਹੁਣ ਆਪਾਂ ਚੱਲੇ ਆ ਸ਼ੌਪ ਤੇ। ਹੁਣ ਲੱਗੂਗੇ ਲੌਕ ਲੂਕ ਤੇ ਫਿਰ ਆਪਾਂ ਚੱਲੀਏ ਬਾਹਰ ਨੂੰ। ਆ ਸਕੂਟਰੀ ਤੇ ਰੱਖ ਦਈਏ ਆਪਾਂ ਰੋਟੀ ਤੇ ਜਾਵਾਂਗੇ ਆਪਾਂ ਸ਼ੌਪ ਤੇ। ਸ਼ੌਪ ਤੇ ਜਾ ਕੇ ਦਿਖਾਉਂਦੇ ਤੈਨੂੰ। ਆਪਾਂ ਤੁਰਨ ਲੱਗੇ ਆ, ਉਹ ਬੰਦਾ ਲਾਉਣ ਤੇ ਆ ਆਪਾਂ ਰੋਟੀ ਲੈ ਲਈ, ਹੁਣ ਚੱਲੀਏ ਆਪਾਂ ਸ਼ੌਪ ਤੇ। ਤੁਰਨ ਤੋਂ ਪਹਿਲਾਂ ਬਾਊ ਜੀ ਦਾ ਰੰਗ ਕਿੱਦਾਂ ਦਾ, ਮੈਨੂੰ ਹਾਸਾ ਆ ਗਿਆ। ਲਾਲ ਲਾਲ ਜਿਹੀ ਹੈਗੀ ਆ, ਗੰਦਾ ਜਿਹਾ ਕਲਰ ਲੱਗਾ ਮੈਨੂੰ। ਹੁਣ ਆਪਾਂ ਚੱਲੇ ਦੁਕਾਨ ਤੇ। ਹੁਣ ਆਪਾਂ ਰੋਟੀ ਰੂਟੀ ਪੈਕ ਕਰ ਲਈ। ਉਹ ਕੁਲਚੇ ਵਾਲਾ। ਹੁਣ ਆਪਾਂ ਤੁਰ ਪਏ ਆ, ਹੁਣ 2 ਮਿੰਟਾਂ 'ਚ ਆਪਾਂ ਦੁਕਾਨ ਤੇ ਪਹੁੰਚ ਜਾਣਾ। ਚਲੋ ਚਲੀਏ। ਧੁੱਪ ਵੀ ਆ।
ਹਾਂਜੀ, ਹੁਣ ਆਪਾਂ ਗਲੀ ਵਿੱਚੋਂ ਦੀ ਆਉਂਦੇ ਆ, ਆਪਾਂ ਗਲੀ 'ਚ ਆ ਗਏ ਆ। ਹੁਣ ਸਿੱਧਾ ਆਪਾਂ ਫਾਟਕਾਂ ਕੋਲੋਂ ਨਿਕਲਾਂਗੇ। ਇਹ ਰਸਤਾ ਹੀ ਆਪ ਬਣਾਇਆ ਵਾ, ਇਹਨੂੰ ਪਤਾ ਨਹੀਂ ਆ ਰਸਤੇ ਦਾ। ਤੁਸੀਂ ਦੇਖ ਲਓ, ਜੇ ਤੁਸੀਂ ਆਉਣਾ ਚਾਹੁੰਦੇ ਆ ਨਾ, ਇਧਰੋਂ ਆ ਸਕਦੇ ਆ। ਹਾਂਜੀ, ਹੁਣ ਆਪਾਂ ਪਹੁੰਚ ਗਏ ਸਿੱਧਾ ਫਾਟਕਾਂ ਕੋਲੋਂ। ਉਹ ਸਟੇਸ਼ਨ ਹੈ ਜੀ। ਹਾਂਜੀ, ਹੁਣ ਆਪਾਂ ਕੰਮ ਕੁਮ ਕਰਕੇ ਹੋ ਕੇ ਵਿਹਲੇ ਸੀਗੇ ਤੇ ਮੇਰੇ ਘਰ ਦੇ ਗਏ ਕਿ ਵੈਸ਼ਨੋ ਦੇਵੀ ਤੋਂ ਉੱਥੋਂ ਪ੍ਰਸ਼ਾਦ ਲੈ ਕੇ ਆਏ ਗਏ। ਸਾਰੇ ਪ੍ਰਸ਼ਾਦ ਇਹਨਾਂ ਨੇ ਖਾ ਕੇ ਮੁਕਾ, ਇੱਕ ਆਮ ਪਾਪਾ ਰਹਿ ਗਿਆ, ਉਹੀ ਖਾਂਦੇ ਆ।
ਖਾਣ ਕੀ ਹੁੰਦਾ?
ਜੀ, ਹੁਣ ਆਪਾਂ ਬੈਠੇ ਸੀਗੇ ਤੇ ਆ ਸਾਡੇ ਮੇਰੇ ਘਰ ਦੇ ਗਏ ਕਿ ਵੈਸ਼ਨੋ ਦੇਵੀ, 3 ਦਿਨ ਜਦੋਂ ਛੁੱਟੀਆਂ ਹੈਗੀਆਂ, ਤੇ ਆ ਭਾਈ ਖਾ ਉੱਥੋਂ ਆਪਾਂ ਪ੍ਰਸ਼ਾਦ ਲੈ ਕੇ ਆਇਆ ਤੇ ਪ੍ਰਸ਼ਾਦ 'ਚ ਬਹੁਤ ਕੁਛ ਸੀਗਾ ਤੇ ਆ ਭਾਜੀ ਖਾਣ ਦੇ ਆਮ ਪਾਪੜ ਸਾਰਾ ਕੁਝ ਖਾ ਗਿਆ।
ਸਵਾਦ ਲੱਗਾ।
ਆਪਣੇ ਘਰ ਦੇ ਲਈ ਲੈ ਕੇ ਜਾ।
ਘਰ ਦੇ ਮਾਮਾ ਲੈ ਜਾਵਾਂਗੇ ਪ੍ਰਸ਼ਾਦ ਬਾਬੇ ਨੂੰ, ਮਾਤਾ ਦਾ ਜਿਹੜਾ ਉਹ ਲੈ ਜਾਵਾਂਗੇ।
ਕਿਹੜੇ ਬਾਬੇ ਦਾ?
ਮਾਤਾ ਦਾ।
ਮਾਤਾ ਦਾ?
ਵੈਸ਼ਨੋ ਦੇਵੀ ਗਏ।
ਹਾਂ, ਮੈਂ ਕਿਹਾ ਕਿਹੜੇ ਬਾਬੇ ਦਾ ਕਹੀ ਜਾਂਦਾ।
ਮਾਤਾ ਦਾ ਗਿਆ।
ਅੱਛਾ, ਕਿਹੜੇ ਬਾਬੇ ਨੂੰ ਮੰਨਦਾ ਤੂੰ ਸਭ ਤੋਂ ਜ਼ਿਆਦਾ?
ਮੈਂ ਸਾਰਿਆਂ ਨੂੰ ਹੀ ਮੰਨਦਾ ਹਾਂ। ਤੂੰ ਦੱਸ ਕਿਹੜਿਆਂ ਨੂੰ ਮੰਨਦਾ?
ਜਿਨ੍ਹਾਂ ਤੋਂ ਪੈ ਆਉਂਦੇ ਉਹ ਬਾਬੇ ਨੂੰ ਦੱਸ ਕਿਹੜੇ ਬਾਬਾ। ਕਿਹੜਾ ਬਾਬਾ? ਕਿਹੜਾ ਬਾਬਾ? ਉਧਰੋਂ ਵਾਪਸੀ ਆ ਗਈ।
ਹਾਂ।
ਆਮ ਪਾਪੜ ਉਧਰੋਂ ਮਾਤਾ ਵੱਲੋਂ ਦਿਖਾਈ। ਖਾ ਲਾ, ਖਾ ਲਾ, ਖੱਟਾ ਮਿੱਠਾ ਜਿਹਾ ਹੁੰਦਾ।
ਮਾਤਾ ਖਾਧਾ ਕਾਹਦਾ? ਹਾਂ।
ਬਾਬੂ ਜੀ ਦੇਖਿਓ।
ਹਾਂ, ਖਾਧਾ ਕਾਹਦਾ ਦੱਸਿਓ।
ਬਾਬੂ ਜੀ ਹੁਣ ਪਾਉਂਦੇ ਆ ਚਾਹ।
ਚਾਹ ਪੀਣੀ ਯਾਰ ਮੈਂ ਵੀ ਇੱਕ ਵਾਰੀ।
ਚਾਹ ਹੀ ਵੀ ਪੀਣੇ ਆ, ਰੁਕ ਜਾ।
ਤੂੰ ਪੀਤੀ ਪਹਿਲਾਂ?
ਚਾਹ ਪੀਤੀ ਸੀ ਪਹਿਲਾਂ, ਜਦੋਂ ਹੁਣ ਬਣਾ ਕੇ ਲੈ ਕੇ ਆਏ ਨਾ ਉਦੋਂ ਨਹੀਂ। ਹੋਰ ਇਦਾਂ ਹੀ ਚੱਲੀ ਜਾਂਦੇ ਆ। ਪਾਰਸਲ ਪੂਰਸਲ ਅੱਜ ਬਹੁਤ ਕੱਢੇ ਆ ਉਧਰਲੀ ਦੁਕਾਨ ਤੇ ਪਾਰਸਲ ਤੇ ਬੈਠੇ ਆ ਹੁਣ ਆਪਾਂ। ਕੰਮ ਆ ਉਹ ਲੱਗੀ ਆ ਡਿਸਪਲੇ।
ਇੱਧਰ।
ਇਹਦੇ ਦੰਦ ਤਾਂ ਨਹੀਂ ਖੱਟੇ ਹੁੰਦੇ?
ਨਹੀਂ ਹੁੰਦੇ।
ਹੈਂ?
ਟੈਨਸ਼ਨ ਕਿੰਨੀ ਆ ਦੰਦਾਂ ਦੀ।
ਨਹੀਂ, ਸੱਚੀ ਦੱਸ।
ਨਹੀਂ ਹੁੰਦੇ ਯਾਰ, ਖੱਟੇ ਮਿੱਠੇ ਹੀ ਹੁੰਦੇ।
ਮੈਂ ਨਹੀਂ ਖਾਣਾ ਬਸ।
ਜਦੋਂ ਪੇਮੈਂਟ ਕੀਤੀ, ਬੋਲੀ ਸੀ ਮੈਡਮ ਆਹ।
ਆ ਮੈਡਮ ਬੋਲਦੀ ਆ, ਮੈਡਮ ਬੋਲਦੀ ਆ ਇਹ ਵਾਲੀ। ਤੁਹਾਨੂੰ ਇੱਕ ਚੀਜ਼ ਪਤਾ? ਆਹ ਜਿਹੜੀ ਮੈਡਮ ਆ ਨਾ, ਆਹ ਜਿਹੜੀ ਮੈਡਮ, ਇਹ ਬੋਲਦੀ ਆ। ਤੁਹਾਨੂੰ ਦਿਖਾਵਾਂ, ਦੇਖਿਓ, ਆ ਬੋਲੂਗੀ।
Received Paytm payment of 1,300
ਏਦਾਂ ਬੋਲਦੀ ਹੈ ਮੈਡਮ। ਖਾ ਲਿਆ ਆਪਾਂ ਪਰ।
ਲੋ ਜੀ ਦੋਸਤੋ, ਸਾਨੂੰ ਬਾਊ ਜੀ ਨੇ ਹੁਣ ਉੱਧਰ ਘੱਲਤਾ ਆ। ਬਾਊ ਜੀ ਕਹਿੰਦੇ ਐਸ਼ ਕਰੋ ਉੱਧਰ ਜਾ ਕੇ, ਨਜ਼ਾਰੇ ਲਓ, ਮੈਂ ਇੱਧਰ ਸਾਂਭ ਲੈਣੀ ਦੁਕਾਨ ਆਪ ਹੀ। ਆਪਾਂ ਚੱਲੇ ਹੁਣ ਸ਼ਾਪ ਤੇ, ਇੱਧਰਲੀ ਕੱਪੜਿਆਂ ਵਾਲੀ ਤੇ। ਲੋ ਜੀ ਦੋਸਤੋ, ਆਪਾਂ ਹੁਣ ਆ ਗਏ ਆ ਕੱਪੜਿਆਂ ਵਾਲੀ ਸ਼ਾਪ ਤੇ। ਦੇਖੋ ਕਿੱਦਾਂ ਖਲਾਰਾ ਪਾਇਆ, ਆਹ ਦੇਖੋ।
ਲੋਕਾਂ ਨੂੰ ਦੱਸ ਦਿੰਦਾ ਕਿ ਮੈਂ ਸਟੂਲਾ ਹੀ ਆ।
ਹੁਣ ਪਹੁੰਚ ਗਏ ਆ ਇੱਧਰਲੀ ਸ਼ਾਪ ਤੇ।
ਇਹਨੂੰ ਨਾ ਕਿ ਆਰਡਰ ਦੇ ਲਈ।
ਬਾਕੀ ਸਾਡੀ ਵੀਡੀਓ ਵੇਖਣ ਲਈ ਜੁੜੇ ਰਹੋ। ਵੀ ਦੋਸਤੋ, ਮੁੰਡੇ ਲੱਗੇ ਹੋ ਆ, ਐਨ ਮਚੇ ਪਏ ਹੋ ਆ, ਕੰਮ ਕਰਨ ਦੇ ਹੋ ਆ। ਆਹ ਦੇਖੋ। ਲੋ ਭਾਜੀ, ਅਸੀਂ ਤੁਹਾਡੇ ਨਾਲ ਹੀ, ਵੀਡੀਓ ਬਣਾਉਣ ਵਾਲੇ ਬੰਦੇ ਆ, ਦੇਖੋ, ਠੀਕ ਆ, ਤੁਹਾਡੇ ਨਾਲ ਆ। ਕਿਉਂ ਭਾਜੀ, ਠੀਕ ਆ ਕਿ ਨਹੀਂ?
ਭਾਈ, 100 ਰੁਪਏ।
ਲੋ ਜੀ, ਬਾਕੀ ਸਾਰੇ ਇੱਧਰ ਉੱਧਰ ਹੋ ਗਏ ਆ, ਠੀਕ ਆ। ਸਟੂਲਾ ਵੀ ਚੱਲ ਗਿਆ, ਪ੍ਰਿੰਸ਼ੂ ਭਰਾ ਆਪਣਾ ਇਕੱਲਾ ਹੀ ਲੱਗਾ ਵਿਚਾਰਾ। ਪ੍ਰਿੰਸ਼ੂ ਭਰਾ, ਮੈਂ ਤੇਰੇ ਨਾਲ ਹੀ ਆ, ਟੈਨਸ਼ਨ ਨਹੀਂ ਲੈਣੀ, ਠੀਕ ਆ? ਠੀਕ ਆ, ਕੋਈ ਨਹੀਂ, ਮੈਂ ਤੇਰੇ ਨਾਲ ਹੀ ਆ, ਟੈਨਸ਼ਨ ਨਹੀਂ ਲੈਣੀ। ਬਾਕੀ ਕਰ ਲਓ ਇੱਧਰ, ਉਹ ਸਟੂਲਾ ਵੀ ਉੱਧਰ ਘੁੰਮਣ ਡਿਆ, ਦੇਖੋ। ਆ ਲੋ ਜੀ, ਆ ਇੱਧਰ ਨੱਚਣ ਵਾਲੀ ਲਿਆਂਦੀ ਆ, ਦੇਖੋ, ਦੇਖੋ। ਇਹ ਨੱਚਣ ਵਾਲੀ ਲਿਆਂਦੀ ਆ ਆਪਾਂ। ਆ ਦੇਖੋ ਜੀ, ਜਿਹੜੀ ਨੱਚਦੀ ਸੀ ਨਾ ਇੱਥੇ, ਹੁਣੇ ਹੀ ਆਣ ਗਿਆ ਜੀ ਨਾਨਕਾ ਮੇਲ, ਆਹ ਵਾਲੀ ਆ।
ਹਾਏ।
ਲੋ ਜੀ ਦੋਸਤੋ, ਆ ਜਿਹੜੀ ਨੱਚਦੀ ਸੀ ਨਾ, ਆ ਦੇਖ ਲਓ, ਮੇਰੇ ਮਗਰ ਖੜੀ ਆ ਹੁਣ। ਇੱਥੇ ਹੁਣ ਆਪਾਂ ਬਲੌਗ ਦੀ ਕਰਦੇ ਆ ਐਂਡਿੰਗ, ਠੀਕ ਆ ਜੀ। ਬਾਕੀ ਤੁਸੀਂ ਸਾਡੀ ਵੀਡੀਓ ਦੇਖਦੇ ਰਿਹਾ ਕਰੋ, ਸਾਡੇ ਬਲੌਗ ਡੇਲੀ ਆਉਂਦੇ ਆ ਜੀ, PB08 daily vlog. Channel ਨੂੰ ਸਬਸਕ੍ਰਾਈਬ ਕਰ ਲਓ, ਠੀਕ ਆ ਜੀ। ਧੰਨਵਾਦ ਜੀ। ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰ ਲਓ। ਆਹ ਦੇਖੋ।
ਬਾਏ।